ਜੀ, ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਮੰਮੀ ਨੂੰ ਹੋ ਕੀ ਗਿਆ ਵਾ। ਮੰਮੀ ਨੂੰ ਤੇ ਨਾ ਨਾ ਘਰਦਿਆਂ ਦੀ ਪਰਵਾਹ ਹੈਗੀ ਆ, ਨਾ ਕਿਸੇ ਰਿਸ਼ਤੇਦਾਰ ਦੀ ਹੈਗੀ ਆ। ਜੇ ਕੰਮ ਕੋਈ ਚੰਗਾ ਵੀ ਕਰ ਲਈਏ ਨਾ, ਤੇ ਉਹਦੇ ਵਾਸਤੇ ਉਹ ਵੀ ਮਾੜਾ ਹੀ ਆ। ਕਹਿੰਦੀ ਤੁਸੀਂ ਚੰਗਾ ਕੀਤਾ ਹੀ ਨਹੀਂ ਆ। ਤੁਸੀਂ ਆਪ ਹੀ ਦੱਸੋ ਵੀ ਮੈਂ ਕੀ ਮਾੜਾ ਕੀਤਾ ਵਾ? ਸਾਰੀ ਉਮਰ ਨਾ ਮੈਂ ਇਹ ਘਰ ਨਾਲ ਹੋਈ ਮਰ ਗਈ ਆ। ਜੇ ਮੈਂ ਪਿੰਡ ਜਾਂਦੀ ਨਾ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਣਾ ਸੀ ਤੇ ਫੇਰ ਫੁੱਫੜ ਜੀ ਗੱਲ ਨਾ ਬਹੁਤ ਜ਼ਿਆਦਾ ਵੱਧ ਜਾਣੀ ਸੀ, ਤੇ ਮੈਂ ਇਸ ਕਰਕੇ ਪਿੰਡ ਨਹੀਂ ਗਈ ਹੈਗੀ।
ਚਲੋ ਦਲਜਿੰਦਰ, ਤੂੰ ਫਿਕਰ ਨਾ ਕਰ, ਮੈਂ ਆਪੇ ਗੱਲ ਕਰ ਲੂੰਗਾ ਸਾਰੀ।